ਸਾਡੀ ਇੰਨੀਆਂ ਜ਼ਮੀਨਾਂ ਪਈਆਂ ਇਧਰ ਕਿ ਅੱਜ ਮੈਂ ਕਹਿਣਾ ਵੀ ਤੁਸੀਂ ਜ਼ਮੀਨਾਂ ਕਢਾ ਕੇ ਦੇਖ ਲਓ, ਸੱਤਰ ਹਜ਼ਾਰ ਰੁਪਏ ਠੇਕਾ ਨਾ, ਵੀਹ ਹਜ਼ਾਰ ਰੁਪਏ ਠੇਕੇ ਤੇ ਦਿੱਤੀਆਂ ਹੋਈਆਂ ਪੰਥ ਦੀ ਜ਼ਮੀਨਾਂ।
ਹੂੰ
ਕਿੰਨੀਆਂ ਜ਼ਮੀਨਾਂ ਗਾਇਬ ਨੇ ਕਿਸੇ ਨੂੰ ਨਹੀਂ ਪਤਾ।
ਬਹੁਤ ਜ਼ਮੀਨਾਂ ਨੇ।
ਗੁਰਦੁਆਰੇ ਡੋਂਗ, ਗੁਰਦੁਆਰਾ ਡਾਂਗ ਮਾਰ, ਗੁਰਦੁਆਰਾ ਗਿਆਨ ਗੋਦੜੀ, ਇਹ ਸਭ ਗੁਰਦੁਆਰਿਆਂ ਤੋਂ ਕੋਈ ਬੋਲ ਕੇ ਰਾਜੀ ਨਹੀਂ।
ਹੂੰ ਹਰ ਕੀ ਪੌੜੀ ਗੁਰਦੁਆਰਾ ਸਾਹਿਬ।
ਕਹਿਣ ਨੂੰ ਅਸੀਂ ਸਿੱਖ ਲੀਡਰ ਹਾਂ, ਕਹਿਣ ਨੂੰ ਅਸੀਂ ਫਲਾਣੇ ਪਾਰਟੀ 'ਚ ਹਾਂ, ਕਹਿਣ ਨੂੰ ਅਸੀਂ ਜੀ ਰੂਲਿੰਗ ਪਾਰਟੀ 'ਚ ਹਾਂ, ਕਹਿਣ ਨੂੰ ਜੀ ਅਸੀਂ ਐਮਪੀ ਬਣ ਗਏ, ਕਹਿਣ ਨੂੰ ਅਸੀਂ ਐਮਐਲਏ ਬਣ ਗਏ।
ਹੂੰ
ਕੀ ਕਰਨਾ ਤੁਹਾਡੇ ਐਮਐਲਏ ਐਮਪੀਆਂ ਦਾ? ਬਣੇ ਤੁਸੀਂ ਗੁਰੂ ਦੇ ਨਾਮ ਨਾਂ ਤੇ ਹੋ, ਕਰਨਾ ਤੁਸੀਂ ਪੰਥ ਦਾ ਕੁਛ ਵੀ ਨਹੀਂ।
ਹੂੰ
ਈਦਰ ਕੀ ਅਸੀਂ ਲਾਅ ਪਰਸਪੈਕਟਿਵ 'ਚ ਬਹੁਤ ਪਿੱਛੇ ਚੱਲ ਰਹੇ ਹਾਂ।
ਮਾਨ ਸਾਹਿਬ ਨੇ ਕਿਹਾ ਸੀ ਵੀ ਚੀਫ ਜਸਟਿਸ ਆ ਜਿਹੜਾ ਸਿੱਖ ਲਾਓ।
ਨਹੀਂ, ਗੱਲ ਤਾਂ ਇਹੀ ਹੈ ਨਾ ਵੀ ਸਾਡੇ ਬੱਚੇ ਆਉਣ ਤੇ ਸਹੀ ਅੱਗੇ।
ਉਹ ਕਹਿੰਦੇ ਕਹਿੰਦੇ ਚੀਫ ਜਸਟਿਸ ਲਿਆਈਏ ਕਿੱਥੋਂ, ਸਿੱਖ ਪੜ੍ਹਦੇ ਹੀ ਨਹੀਂ, ਕਰੈਕ ਹੀ ਨਹੀਂ ਕਰਦੇ।
ਸਾਡੇ ਸਾਡੇ ਦੇਖੋ, ਮੈਂ ਨਾ ਉਸ ਹਰ ਇੱਕ ਸ਼ਖਸ ਨੂੰ ਸਲਾਮ ਕਰਦਾ ਜਿਹੜਾ ਰਾਜ ਦੀ ਭਾਵਨਾ ਕਰ ਰਿਹਾ ਹੈ।
ਹੂੰ।
ਜੇ ਇੱਕ ਬਿਹਾਰੀ ਆਈਏਐਸ ਬਣ ਰਿਹਾ, ਆਈਪੀਐਸ ਬਣ ਰਿਹਾ, ਕੋਈ ਮਾੜੀ ਗੱਲ ਨਹੀਂ, ਅਗਲੇ ਮਿਹਨਤ ਕਰ ਰਿਹਾ, ਬਣ ਰਿਹਾ ਭਾਈ। ਪਰ ਸਾਡੇ ਪੰਜਾਬੀਆਂ ਨੂੰ ਫੁਕਰੀਬਾਜ਼ੀ ਤੋਂ ਇਸ ਵਕਤ ਵਿਹਲ ਨਹੀਂ।